ਇਹਦਾ ਇੱਕ ਵੀ ਮੰਗਦੇ ਆ।
ਪਹਿਲਾਂ ਮੁੱਲ ਹੀ ਦੱਸਿਆ ਬਾਈ 1,20,000। ਕੀ ਗੱਲ ਬਾਈ, ਬੱਕਰੀਆਂ ਮੁੱਕ ਗਈਆਂ ਵੀ 1,20,000 ਕਰਤਾ ਇਹਦਾ।
ਵੀਰੇ ਜਿਹੜਾ ਦੁੱਧ ਵਾਲਾ ਪਸ਼ੂ ਹੋਊਗਾ ਲਿੱਸਾ ਹੀ ਹੋਊਗਾ।
ਲਿੱਸੇ ਹੋਊਗਾ।
ਹਾਂ, ਇੱਕ ਠੰਡ ਨਿਕਲ ਕੇ ਹਟੀ ਆ, ਫਰਕ ਤਾਂ ਹੁੰਦਾ ਹੀ ਆ।
ਦੁਬਾਰੇ ਜੋੜੀ ਦਾ
ਇਹਦਾ ਇਹ ਜੋੜੀ ਦਾ 1,20,000,
ਕੱਲੀ ਕੱਲੀ ਦਾ ਫਿਰ।
ਕੱਲੀ ਕੱਲੀ ਦਾ ਵੱਧ ਹੋਊ।
ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ ਆਏ ਹੋਏ ਸੀਗੇ ਅੱਜ, ਗੱਲਾਂ ਬਾਤਾਂ ਕਰ ਦਿਆਂਗੇ ਜੀ, ਜਾਨਵਰ ਦਿਖਾਉਂਦੇ ਆ। ਮੰਡੀ ਪੂਰੀ ਭਰੀ ਹੋਈ ਆ, ਦਿਨ ਵੀ ਪੂਰਾ ਚਿੱਟਾ ਲੱਗਾ ਹੋਇਆ, ਧੁੰਦ ਹੈ ਨਹੀਂ ਗੀ, ਗਰਮੀ ਫੁੱਲ ਪੈਣ ਲੱਗ ਗਈ। ਪਹਿਲਾਂ ਆਪਾਂ ਬੋਲਦੇ ਹੁੰਦੇ ਸੀ ਵੀ ਧੁੰਦ ਘਟ ਗਈ ਭਾਈ, ਅੱਜ ਤਾਂ ਹੁਣ ਤਾਂ ਚਲੋ ਧੁੰਦ ਦਾ ਜ਼ਮਾਨਾ ਗਿਆ 7-8 ਮਹੀਨਿਆਂ ਵਾਸਤੇ।
ਹੁਣ ਤਾਂ ਠੰਡ ਘਟ ਗਈ, ਠੰਡ ਘਟ ਗਈ ਹੁਣ।
ਠੀਕ ਹੈ, ਆਜੋ ਹੁਣ ਗੱਲਾਂ ਬਾਤਾਂ ਕਰੀਏ ਤੇ ਬੱਕਰੀਆਂ ਦਿਖਾਈਏ। ਬਾਈ ਕੀ ਹਾਲ ਆ,
ਠੀਕ ਹੈ ਜੀ।
ਕੀ ਮੁੱਲਵਾੜੀ ਕਰਦਾ ਬੱਕਰੀ ਦੀ? ਪਹਿਲਾਂ ਇਹ ਦੱਸ।
ਤਰਸੇਮ ਵੀਰੇ ਦਾ ਇੱਕ ਵੀ ਮੰਗਦੇ ਆ
ਪਹਿਲਾਂ ਮੁੱਲ ਹੀ ਦੱਸਿਆ ਬਾਈ 1,20,000। ਕੀ ਗੱਲ ਬਾਈ, ਬੱਕਰੀਆਂ ਮੁੱਕ ਗਈਆਂ ਵੀ 1,20,000 ਕਰਤਾ ਇਹਦਾ ਮੁੱਲ,
ਬਾਈ। ਇਹਦੇ ਨਾਲ ਦੀਆਂ ਬੱਕਰੀਆਂ ਘੱਟ ਹੀ ਪੈਦਾ ਹੁੰਦੀਆਂ ਤੇਰੇ ਸਾਹਮਣੇ ਆ ਬਾਈ।
ਉਹ ਕਿਵੇਂ ਬਾਈ?
ਨਾ ਤਾਂ ਐਡੀ ਲਮਾਂ ਦੀ ਮਿਲੇ ਬੱਕਰੀ ਦੀ, ਬਾਕੀ ਆ ਪਿੰਡਾ ਨਹੀਂ ਮਿਲਦਾ, ਬਰੀਕ ਚਮੜੀ ਦੀ ਬੱਕਰੀ ਨਹੀਂ ਮਿਲਦੀ, ਬਾਕੀ ਆ ਪੇਟਲ ਨਹੀਂ ਮਿਲਦੀ, ਬਾਕੀ ਮੇਨ ਚੀਜ਼ ਹੈ ਜਿਹੜੀ ਬੱਕਰੀ ਸਾਡਾ ਦੁੱਧ ਥਣ ਲੇਵਾ ਚੱਡਾ ਜਿਹੜਾ, ਉਹ ਚੀਜ਼ ਨਹੀਂ ਮਿਲਦੀ।
ਗੱਲ ਸਹੀ ਹੈ, ਗੱਲ ਸਹੀ ਆ। ਖੋਲ ਕੇ ਦਿਖਾਏਗਾ ਇਹਨੂੰ?
ਦਿਖਾ ਦਿੰਨੇ ਆ।
ਦੰਦ ਸੂਏ ਕਾ ਲਾ ਲੈ ਬਾਈ ਤੋਂ?
ਇਹਦੇ ਦੋ ਸੂਏ ਲਾਏ ਆ ਤਰਸੇਮ ਧੀ, ਦੰਦਾਂ ਦੀ ਨਵੇਂ 8 ਦੰਦ ਆ ਵੀਰੇ ਫਰੈਸ਼।
ਦੰਦਾਂ ਦੀ 8 ਦੋ, ਪੱਕੀ ਗੱਲ ਦੋ।
ਹਾਂ ਹਾਂ ਵੀਰੇ, ਦੋ ਲਾਏ ਆ ਘਰ ਆਪਣੇ ਤਿੰਨ ਰਿਕਾਰਡ ਵੀਰੇ, ਤਿੰਨ ਤਿੰਨ ਬੱਚੇ ਦਿੱਤੇ ਨੇ ਦੋ ਸੂਏ।
ਕਿਵੇਂ ਰਿਹਾ ਰਿਕਾਰਡ ਬੱਚਿਆਂ ਦਾ? ਕੋਈ ਫਾਲਟ ਤਾਂ ਨਹੀਂ ਜਿਹੜਾ ਵੇਚਣਾ ਗਿਆ?
ਕੋਈ ਫਾਲਟ ਨਹੀਂ, ਕੋਈ ਫਾਲਟ ਨਹੀਂ। ਇਹ ਤਾਂ ਥੋੜਾ ਜਿਹਾ ਵੇਚਣੀਆਂ ਤਾਂ ਪੈਂਦੀਆਂ, ਕਰਮ ਵਾਲੀਆਂ ਘਰਾਂ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਨੇ।
ਕਿੰਨੇ ਕੁ ਦਿਨ ਰਹਿ ਗਏ ਸੂਣ ਦੇ?
ਇਹ ਵੀਰੇ ਕੱਢੂ ਅਜੇ ਹਫਤਾ।
ਹਫ਼ਤਾ ਕੱਢ ਜੂਗੀ?
ਹਾਂਜੀ
ਥਣ ਤਾਂ ਮੈਨੂੰ ਲੱਗਦਾ ਜਮਾ ਨਾਲ ਲੱਗ ਜਾਣਗੇ ਬਾਈ ਜਦੋਂ ਸੂਗੀ।
ਹਾਂ ਹਾਂ ਬਾਈ, ਐਨ ਪੂਰਾ ਯਾਰ ਇਹਨੇ ਅਮਰੀਕਨ ਗਾਇ ਮਾਤ ਕਰਨੀ ਆ, ਬਣਨਾ ਇਹ ਅਮਰੀਕਨ ਗਾਇ ਵਾਂਗੂ ਬਣਨਾ ਇਹਨੇ।
ਅੱਛਾ, ਥਣ ਦਿਖਾ ਬਾਈ ਓਏ, ਥਣ ਤਾਂ ਮਹਾ ਜਮਾ ਨਾਲ ਅਮਰੀਕਨ ਗਾ ਹੋ ਜੂ।
ਪਿੱਛੇ ਦੀ ਦਿਖਾ ਦੇ ਵੀਰੇ, ਐਨ ਜਿਵੇਂ ਅਮਰੀਕਨ ਗਾਂ ਬਣ ਜਾਣਾ। ਤੋੜ ਕੇ ਦਿਖਾ ਦੇ ਮਾੜੀ ਜੀ।
ਅੱਛਾ, ਲਾਊ ਫਿਰ ਕਦੋਂ ਕਹੇ ਦੁੱਧ?
ਅਜੇ ਤਾਂ ਕੁਛ ਇਹ ਲਾਹੂਗੀ ਵੀਰੇ ਇਹ।
ਕਿੰਨੇ ਕੁ ਦਿਨ ਪਹਿਲਾਂ ਲਾਉਂਦੀ ਹੈ ਫਿਰ?
ਇਹ ਵੀਰੇ ਮੰਨ ਲਾ 5-4 ਦਿਨਾਂ, 2-4 ਦਿਨ ਪਹਿਲਾਂ ਤਿਆਰ ਹੋ ਜਾਣਾ ਇਹਨੇ।
ਠੀਕ ਹੈ।
ਥਣ ਵੀ ਇਹਨੇ ਇਹੋ ਜਿਹੇ ਕਰ ਲੈਣੇ ਆ।
ਅੱਛਾ, ਬੀਨ ਵਰਗੇ ਥਣ ਕਰ ਲੂਗੀ ਬਾਈ ਕਹਿੰਦਾ, ਪੂਰਾ ਓਕੇ ਗੱਲਬਾਤ ਹੈਗੀ, ਘਾਟ ਤਾਂ ਕੋਈ ਹੈ ਨਹੀਂ ਬੱਕਰੀ 'ਚ ਬਾਈ।
ਹਾਂਜੀ ਹਾਂ ਜੀ ਹਾਂ ਹਾਂਜੀ ਬਾਈ, ਹਾਂ ਸਹੀ ਲਾਇਆ ਵੀਰੇ।
ਪਹਿਲਾਂ ਦੋ ਸੂਏ ਵਧੀਆ ਜਮਾ ਸਹੀ ਲੱਗੇ ਨੇਗੇ, ਤੈਨੂੰ ਐਂ ਲੱਗਦਾ ਵੀ
ਪਿਛਲੇ ਸੂਏ ਦੇ ਆਪਾਂ ਬੱਚੇ ਇਹਦੇ 60,000 ਦੇ ਵਿੱਚ ਦੀ ਤਿੰਨ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ। ਤੈਨੂੰ ਐਂ ਲੱਗਦਾ ਬਈ ਇਹ ਤਾਂ ਅੱਜ ਕੱਲ੍ਹ ਦੀ ਸੂਪੂਗੀ ਫੋਟੇ ਤੁਹਾਡੀ ਖੜੀ ਆ?
ਨਹੀਂ ਨਹੀਂ ਵੀਰੇ, ਅੱਜ ਕੱਲ੍ਹ 'ਚ ਨਹੀਂ ਸੂੰਦੀ ਇਹ।
ਹਾਂ ਹਾਂ
ਪਤਾ ਹੀ ਗੱਲ ਥੋੜੀ ਲਿੱਸੀ ਕਰਕੇ ਨਾ ਪੁੜਾ ਭੰਨ ਗਈ ਬੱਕਰੀ, ਉਹ ਟੈਂਪੂ ਚੜ੍ਹਨੇ ਹੋ ਗਈ।
ਠੀਕ ਹੈ।
ਹਾਂ ਵੀਰੇ।
ਲੈ ਲੱਗੇ ਤਾਂ ਨਹੀਂ ਕੁਛ ਹੋ ਰਿਹਾ ਨਾ?
ਨਹੀਂ ਵੀਰੇ, ਹਜੇ ਤਾਂ ਆਈ ਹੈ, ਕੁਛ ਨਹੀਂ ਲੱਗਿਆ।
ਠੀਕ, ਹਾਲ ਤਾਂ ਆਈ ਹੈਗਾ ਬਾਈ ਕਹਿੰਦਾ। ਬੱਕਰੀ ਬਾਕੀ ਬਈ ਵਧੀਆ ਸੋਹਣੀ ਹੈਗੀ। ਤੇ ਉਹ ਦੂਸਰੀਆਂ ਦਾ ਕੀ ਮੁੱਲ ਕਰਿਆ ਬਾਈ, ਉਹ ਡੱਬੀਆਂ ਦਾ?
ਹਾਂਜੀ ਵੀਰੇ, ਉਹਨਾਂ ਦਾ ਵੀਰੇ 30-30 ਮੰਗਦੇ ਆ।
ਲੈ ਉਰੇ ਮੇਰਾ ਖੋਲ ਖੋਲ ਕੇ ਲਿਆ। ਠੀਕ ਹੈ, ਕਿੰਨੀਆਂ ਮਹਿੰਗੀ, ਵੱਧ ਤੋਂ ਵੱਧ ਕਿੰਨੀ ਮਹਿੰਗੀ ਬੱਕਰੀ ਵੇਚੀ ਆ?
ਵਿਕੀ ਜਾਂਦੀਆਂ ਵੀਰੇ ਬੱਕਰੀਆਂ ਲੱਖ ਤੱਕ, 1.25 ਲੱਖ ਤੱਕ ਬੱਕਰੀਆਂ ਵਿਕੀ ਜਾਂਦੀਆਂ।
ਨਹੀਂ ਪਤਾ ਵੀ ਲੱਗੇ ਜਿਵੇਂ ਹੁਣ। ਠੀਕ ਹੈ, ਇਦੋਂ ਮਹਿੰਗੀਆਂ ਵੇਚੀਆਂ ਨੇ।
ਹਾਂਜੀ ਹਾਂ ਵੀਰੇ, ਵਿਕੀ ਜਾਂਦੀਆਂ।
ਜਿਵੇਂ ਇਹਦਾ 1.20 ਮੰਗਿਆ, ਚਲੋ ਇਹਦਾ 1.25 ਲੱਖ ਮੰਗਿਆਗਾ, ਤੇ ਇਹਦਾ ਕੀ ਮੁੱਲ ਕਰਿਆ ਡੱਬੀ ਦਾ?
ਹਾਂਜੀ, ਇਹਦਾ ਵੀਰੇ 30,000 ਮੰਗਦੇ ਆ।
ਇਹ ਵੀ ਬੱਕਰੀ ਘਰ ਦੀ ਹੈ ਜਾਂ ਕਿਵੇਂ ਆ?
ਹਾਂ ਵੀਰੇ, ਘਰ ਦੀ ਹੈ ਇਹ ਪੱਠ ਆ, ਇਹ ਗੱਭਣਾ ਵੀਰੇ, ਹਾਂ ਸੂੰਦੀ ਆ, 6 ਦੰਦ ਆ ਇਹਦੇ ਲੱਗੀ ਜਾਂਦਾ 20-22 ਵੀਰੇ।
ਇਹ ਵੀ ਘਰ ਦੀ ਗੱਭਣ। ਲੱਗਿਆ ਕੀ ਹੋਇਆ ਤੇ ਹੋਰ? 20-22 ਹਜ਼ਾਰ ਮੈਂ ਕਹਿੰਦਾ ਵੀ ਬਹੁਤ ਲੱਗੇ ਯਾਰ।
ਹਾਂਜੀ ਨਹੀਂ ਅਜੇ ਬਹੁਤ ਆਪਾਂ ਨੂੰ ਬਹੁਤ ਨਹੀਂ ਲੱਗੇ।
ਠੀਕ ਹੈ, ਚੱਲ ਯਾਨੀ ਕਿ ਹੋਰ ਪੈਸੇ ਚਾਹੀਦੇ ਨੇ ਬਾਈ ਹੋਰਾਂ ਨੂੰ।
ਹਾਂਜੀ
ਪੱਠ ਇਹ ਵੀ ਸੋਹਣੀ ਹੈਗੀ, ਸੁਨੱਖੀ ਹੈਗੀ।
ਹਾਂਜੀ ਹਾਂਜੀ
ਇਹਨੇ ਕੈ ਸੂਏ ਲਾਏ ਹੋਏ ਨੇ ਪਹਿਲਾਂ?
ਇਹ ਪਲੂਣੇ ਸੂੰਦੀ ਆ ਵੀਰੇ।
ਬੱਚੇ ਕਿੰਨੇ ਪਾਈ ਨੇ ਪਹਿਲਾਂ?
ਨਹੀਂ, ਪਲੂਣ ਸੂੰਦੀ ਆ ਵੀਰੇ ਪਹਿਲੇ ਸੂਏ, 6 ਦੰਦ ਆ।
ਅੱਛਾ ਉਹ ਠੀਕ ਠੀਕ ਆ। ਪਹਿਲਾਂ ਲੈ ਵੀ
ਬੱਚੇ ਤਾਂ ਹੁਣ ਰੱਬ ਨੂੰ ਪਤਾ।
ਆ ਆ ਗਈ ਬਾਈ ਇੱਕ ਦੇਖ।
ਆਹ ਤਾਂ ਪਲੂਣੀ ਸੁੰਦੀ ਹੈਗੀ। ਤੇ ਆਹ ਦੱਸਦਾ ਨੇਗੀ।
ਇੱਕ ਆਹ ਆ ਗਈ ਵੀਰੇ,
ਇਹਦਾ ਕੀ ਮੁੱਲ ਹੈ?
ਇਹਦਾ ਵੀ 30 ਮੰਗਦੇ ਵੀਰੇ।
ਇਹਦਾ ਵੀ 30 ਮੰਗ।
ਇਹਦਾ ਵੀ 30?
ਹਾਂਜੀ,
ਇਹਦਾ ਤਾਂ ਜਾਇਜ਼ ਆ ਯਾਰ, ਉਹਦਾ ਕਿਵੇਂ 30?
ਇਹ ਵੀ ਗੱਭਣਾ ਵੀਰੇ, ਸੂੰਦੀ ਆ ਵੀ।
ਇਹਦਾ ਦੇਖ ਤੂੰ, ਕੰਨ ਕੁੰਨ ਬੜਾ ਚੰਗਾ ਲੱਗਿਆ ਤਰਸੇਮ ਬਾਈ, ਦੇਖ ਤਾਂ ਸਹੀ।
ਇਹਨੇ ਕਿੰਨੇ ਕੰਨ ਤਾਂ ਹੈਗੇ ਨੇ ਬਈ। ਠੀਕ ਹੈ, ਦੰਦਾਂ ਦੀ ਆ?
ਦੰਦ ਵੀਰੇ 6 ਹੋਊਗਾ, ਕੱਢ ਗਈ 8, 8 ਕੱਢ ਗਈ ਵੀਰੇ।
ਦੰਦ ਪੂਰੇ ਚੰਗੇ, 8 ਕੱਢ ਗਈ ਇਹ, 8 ਕੱਢ ਗਈ। ਇਹ ਪਿਓਰ ਹੈਦਰਾਬਾਦੀ ਆ ਬਾਈ।
ਪਿਓਰ ਹੈਦਰਾਬਾਦੀ। ਇਹਦੇ ਕੀ ਲੱਗਿਆ? ਇਹਦੇ ਕੀ ਲੱਗ ਗਿਆ ਫਿਰ?
ਇਹ ਤਾਂ ਹੀ ਬਸ ਆਹੀ ਲੱਗਦਾ ਵੀਰੇ 20 22 45,000 ਜੋੜੀ ਦਾ ਲੱਗਿਆ ਵੀਰੇ ਇਹਦਾ।
20 ਬਈ ਉਹ ਫਿਰ ਮੈਂ ਕਹਿੰਦਾ ਬਹੁਤ ਲੱਗ ਗਏ ਸੀ ਯਾਰ।
ਨਹੀਂ ਹਜੇ ਵੀਰੇ ਬਸ ਸਾਡੇ ਲਈ ਬਹੁਤ ਨਹੀਂ ਨਾ ਹੋਏ।
ਚੱਲ ਇਹਨਾਂ ਲਈ ਹਲੇ ਬਾਈ ਬਹੁਤ ਨਹੀਂ ਹੋਏਗੇ। ਬੱਕਰੀਆਂ ਬਹੁਤ ਸੋਹਣੀਆਂ ਲਿਆਂਦੀਆਂ ਨੇ ਬੱਕਰੀਆਂ ਨੇ ਬਾਈਆਂ ਨੇ, ਪੂਰੀ ਵਧੀਆ ਗੱਲਬਾਤ ਲੱਗੀ ਇਹਨਾਂ ਦੀ।
ਹਾਂਜੀ ਹਾਂਜੀ।
ਚੱਲ ਠੀਕ ਆ ਬਾਈ। ਆਇਓ ਬੱਕਰੀਆਂ ਦਿਖਾਉਣਗੇ ਤੁਹਾਨੂੰ, ਹੋਰ ਮੇਮਣੇ ਵੀ ਦਿਖਾਉਣੇ ਆ। ਪਹਿਲਾਂ ਮੇਮਣਾ ਦਿਖਾਉਣਗੇ ਹਨਾ। ਮੇਮਣਾ ਬਾਈ, ਆ ਮੇਮਣੇ ਦੇ ਕਿੰਨੇ ਪੈਸੇ ਮੰਗੇ ਨੇਗੇ? 5000 ਦੇ ਦਈਏ ਬਾਈ। ਆ ਦੇ ਇਹਦਾ, ਚਲੋ ਆਪਾਂ ਰੇਟ ਪੁੱਛ ਦਿਆਂਗੇ। 5000 ਤਾਂ ਆਪਾਂ ਨੇ ਚੌੜ ਨਾਲ ਲਾਤਾ, ਰੁਪਈਏ ਤਾਂ ਖੈਰ ਲੱਗੇ ਹੋਣਗੇ। ਆ ਦੇਖੋ ਮੇਮਣਾ ਕਿੰਨਾ ਸੋਹਣਾ ਗਾ। ਆਇਆ ਬਾਈ, ਕਿੰਨੇ ਮਹੀਨਿਆਂ ਦਾ ਹੋਊਗਾ ਮੇਮਣਾ ਜਿਹਾ?
ਇਹ ਹੈਗਾ ਵੀਰੇ 2.5-3 ਮਹੀਨਿਆਂ ਦਾ।
2.5-3 ਮਹੀਨਿਆਂ ਦਾ ਮੇਮਣਾ ਗਾ। ਦੇਖੋ ਬਾਈ, ਇਹਦੀ ਮਾਂ ਕਿਹੜੀ?
ਇਹਦੀ ਮਾਂ ਖੜੀ ਹੈ ਜੀ।
ਗੱਪ ਕਿਉਂ ਮਾਰੀ ਜਾਂਦਾ ਬਾਈ? ਇਹ ਚਿੱਟਾ ਰੰਗ ਆ ਹੈ,
ਨਾ ਬਈ, ਇਹ ਮਾਂ ਇਹਦੇ ਨਾਲ ਪੱਠ ਸੀ ਇੱਕ, ਪੱਠ ਮੇਰੇ ਤੋਂ ਮਰ ਗਈ ਵੀਰੇ।
ਮੂੰਹ ਤੋਂ ਲੱਗਦਾ ਨਾ ਵੀ ਇਹਦਾ ਹੀ ਹੋਊਗਾ।
ਹਾਂ,
ਠੀਕ ਹੈ, ਕੀ ਮੁੱਲ ਕਰਿਆ ਫਿਰ ਬੱਕਰੀ ਸਮੇਤ?
ਬੱਕਰੀ ਸਮੇਤ 35,000 ਕੀਤਾ ਵੀਰੇ।
ਠੀਕ ਹੈ, ਨਾਲ ਪੱਠ ਵੀ ਸੀ?
ਪੱਠ ਸੀ ਨਾਲ, ਪੱਠ ਮਰ ਗਈ।
ਫਿਰ ਉਹ ਤਾਂ ਲਈ ਮਹਿੰਗੀ ਹੋਣੀ,
ਹਾਂ, ਲਈ ਮਹਿੰਗੀ ਸੀ ਵੀਰੇ।
35 ਤੋਂ ਤਾਂ ਵੱਧ ਮਹਿੰਗੀ ਲਈ ਹੋਊਗੀ।
ਨਹੀਂ, 33 ਦੀ ਲਈ ਸੀ ਯਾਰ, ਕਿਉਂ ਝੂਠ ਮਾਰਨਾ।
ਅੱਛਾ, 33 ਦੀ ਲਈ ਸੀ।
ਹਾਂ
33 ਦੀ ਲਈ ਸੀ ਬਾਈ, ਪੱਠ ਮਰ ਗਈ। ਚਲੋ ਫਿਰ ਵੀ ਬੱਚਾ ਹੁਣ ਵੱਡਾ ਹੋ ਚੁੱਕਿਆ ਹੈਗਾ।
ਹਾਂ ਹਾਂ ਹਾਂ,
ਸਹੀ ਗੱਲ ਹੈਗੀ। ਤੇ ਹੋਰ ਬਾਈ ਕੀ ਕੀ ਭਾਅ ਦੀਆਂ ਬੱਕਰੀਆਂ ਨੇਗੀਆਂ? ਕਿੰਨੇ ਨਗ ਵੇਚਤੇ?
ਨਗ ਤਾਂ ਵੀਰੇ ਯਾਰ ਇੱਕ ਹੀ ਵਿੱਚ।
ਇੱਕ ਵੇਚਿਆਗਾ, ਮੁੱਲ ਤਾਂ ਲੱਗਿਆ ਹੋਊਗਾ।
ਹਾਂ ਹਾਂ, ਮੁੱਲ ਤਾਂ ਲੱਗੀ ਜਾਂਦਾ।
ਇਹ ਐ ਕਰੀ, ਇਹਦਾ ਕੀ ਮੰਗਿਆ?
ਹਾਂ, ਆਹ ਦੇਖ ਲਓ ਜੀ, ਸ਼ੇਰੀ ਬੱਕਰੀ ਆ, ਚੰਗੀ ਆ।
ਹਾਂ, ਮੁੱਲ ਕੀ ਕਰਿਆ?
ਮੁੱਲ ਤਾਂ 35,000 ਕੀਤਾ।
ਥਣ ਥੁਣ ਬਾਵਾ ਵੱਡੇ ਨੇ ਨਾ। ਇਹਦੇ ਨਾਲ ਕੀ ਹੈ?
ਇਹਦੇ ਨਾਲ ਕੁਛ ਨਹੀਂ ਹੈਗਾ ਵੀਰੇ।
ਠੀਕ ਹੈ, ਬੱਕਰੀਆਂ ਫਿਰ ਕੀ ਕਿੰਨੀਆਂ ਨੇ ਸੂਈਆਂ ਹੋਈਆਂ?
ਸੂਈਆਂ ਹੋਈਆਂ ਬੱਕਰੀਆਂ ਹੈਗੀਆਂ ਨੇ ਆਪਣੇ ਕੋਲ 8-9, ਦੋ ਦੋ ਬੱਚੇ ਨੇ ਮਗਰ।
ਠੀਕ ਹੈ, ਇਹਨੇ ਸੂਣਾ ਤਾਂ ਹੋਊਗਾ ਹੀ।
ਹਾਂ ਹਾਂ, ਇਹ ਤਾਂ ਵੀਰੇ 1.5 ਕੁ ਮਹੀਨੇ ਦੀ ਗੱਭਣ ਹੈ, ਗਰੰਟੀ ਨਹੀਂ ਹੈਗੀ।
ਕਿੰਨਾ ਟਾਈਮ ਰਹਿ ਗਿਆ ਸੂਣ ਦਾ? ਡੇਢ ਗਰੰਟੀ ਨਹੀਂ ਹੈਗੀ ਜਾਨੀ ਕੋਈ। ਮੂੰਹ ਮਾ ਬਹੁਤ ਆ ਬਈ, ਮੂੰਹ ਦਿਖਾਈ ਪੱਠ ਦਾ, ਮੂੰਹ ਬਹੁਤ ਜ਼ਿਆਦਾ ਹੈਗਾ, ਤਾਂ ਹੀ ਮੈਂ ਇੰਨੇ 35,000 ਗਏ ਤਾਂ ਪਹਿਲੇ ਝੂਟੇ 'ਚ ਵੀ ਇੰਨਾ ਲੈਣਾਗਾ।
ਹਾਂ, ਪੱਠ ਚੰਗੀ ਆ।
ਹੱ ਤੇਰੀ।
ਹੋਰ ਲਿਆ ਬਾਈ।
ਇਹਦੇ ਮਗਰ ਦੋ ਬੱਚੇ ਨੇ।
ਇਹਦੇ ਮਗਰ?
ਹਾਂ ਵੀਰੇ।
ਇਹਦਾ ਕੀ ਮੁੱਲ ਆ ਫਿਰ?
ਇਹਦਾ ਵੀ 35 ਆ।
ਇਹਦਾ ਵੀ 35?
ਹਾਂ, ਦੋ ਬੱਚੇ ਨੇ ਕਾਲੇ ਰੰਗ ਦੇ ਬੱਕਰੇ, ਥਣ ਚੱਡੇ ਦੀ ਬਹੁਤ ਆ ਬੱਕਰੀ।
ਪਿੰਡਾ ਪਤਲਾ ਇਹਦਾ ਨਾ।
ਹਾਂ, ਪਤਲੇ ਚਮਚੇ ਦੀ।
ਠੀਕ ਹੈ।
ਹਾਂ, ਫੁੱਲ, ਬੱਚੇ ਦੁੱਧ ਨਹੀਂ ਪੀਂਦੇ ਵੀਰੇ, ਚੋਣੀ ਪੈਂਦੀ।
ਰਜਾਉਂਦੀ ਆ ਮੇਮਣੇ ਫੁੱਲ? ਲੈ ਦੇਖਣ ਨੂੰ ਹਲਕੀ ਜਿਹੀ ਲੱਗਦੀ ਹੈਗੀ, ਪਰ ਮੇਮਣੇ ਕਹਿੰਦਾ ਫੁੱਲ ਰਜਾਉਂਦੀ ਹੈਗੀ।
ਹਾਂ, ਹਾਂ, ਤੇ ਸੂੜ ਕਰਕੇ ਬੱਚੇ ਫਿਰ ਤਾਜੀ ਸੂਈ ਆ, ਲਿੱਸੀ ਤਾਂ ਹੋ ਹੀ ਜਾਂਦਾ ਪਸ਼ੂ।
ਅੱਛਾ, ਇਹ ਵੀ ਠੀਕ ਹੈ ਗੱਲਬਾਤ।
ਹਾਂ,
ਹੋਰ ਕਿਹੜੀ ਹੈ ਜਿਹੜੀ ਸੂਈ ਹੁਣ? ਦੋ ਮੇਮਣੇ, ਕੋਈ ਤਿੰਨ ਮੇਮਣੇ ਵਾਲੀ ਨਹੀਂ ਹੈਗੀ ਬਈ?
ਤਿੰਨ ਵਾਲੀ ਨਹੀਂ ਹੈਗੀ ਵੀਰੇ, ਦੋ ਵਾਲੀਆਂ ਨੇ।
ਦੋ ਵਾਲੀਆਂ ਨੇ। ਦੋ ਵਾਲੀਆਂ, ਇੱਕ ਵਾਲੀਆਂ।
ਦੋ ਮੇਮਣੇ ਇਹਦੇ ਮਗਰ ਨੇ ਵੀਰੇ।
ਇਹਦਾ ਮੁੱਲ?
ਇਹਦਾ ਮੁੱਲ 25,000 ਰੁਪਈਆ।
ਕਿੰਨੇ ਟਾਈਮ ਦੀ ਸੂਈ ਆ?
ਇਹ ਤਾਂ ਹੈਗੀ 10 ਕੁ ਦਿਨਾਂ ਦੀ।
10 ਕੁ ਦਿਨਾਂ ਦੀ।
ਹਾਂ,
ਬੱਕਰੀ ਚੰਗੀ ਆ ਬਾਈ। ਹੈਂ, ਲਿੱਸੀ ਜ਼ਰੂਰ ਹੈਗੀ ਪਰ ਚੰਗੀ ਹੈ।
ਪਰ ਵੀਰੇ ਜਿਹੜਾ ਦੁੱਧ ਵਾਲਾ ਪਸ਼ੂ ਹੋਊਗਾ ਲਿੱਸਾ ਹੀ ਹੋਊਗਾ।
ਲਿੱਸੀ ਹੋਊਗਾ।
ਹਾਂ, ਇੱਕ ਠੰਡ ਨਿਕਲ ਕੇ ਹਟੀ ਆ, ਫਰਕ ਤਾਂ ਹੁੰਦਾ ਹੀ ਆ।
ਦੁਬਾਰੇ ਖਾਣੇ ਦਾਣੇ 'ਚ ਬਦਲਣਗੇ ਜਾਨੀ ਉਹ।
ਹਾਂ ਹਾਂ, ਹੁਣ ਅਰਜਨ ਉਰਜਨ ਦਾ ਮੂੰਹ ਨਹੀਂ ਲਾਉਂਦੀਆਂ।
ਹਾਂ ਹਾਂ, ਖਾਣਾ ਦਾਣਾ ਬਦਲ ਕੇ ਯਾਨੀ ਕਿ ਫਰਕ ਪੈਂਦਾ ਹੀ ਆ ਨਾ ਜਾਨਵਰਾਂ ਦਾ।
ਹਾਂ, ਬੂਰ ਕਰਨੀ ਫੜੀ। ਹਾਂ,
ਠੀਕ ਹੈ, ਚੰਗਾ।
ਲਿਆ ਮੋੜ ਕੇ।
ਆ ਇਹਦਾ ਆ ਲੈ ਮੂੰਹ ਬਹੁਤ ਬਈ ਆ ਬੱਕਰੀ ਦਾ ਮੂੰਹ ਦਿਖਾਈ।
ਹਾਂ, ਲਓ ਜੀ। ਇਹ ਲਈ ਆ ਵੀਰੇ ਆਪਾਂ ਨੂੰ।
ਕਿੰਨੇ ਰੁਪਈਆਂ ਦੀ?
ਝੂਠ ਬੋਲਾਂ ਸੱਚ?
ਲੈ ਸੱਚ ਬੋਲ, ਨਫਾ ਦੱਸ ਦੇ ਵੀ ਇੰਨਾ ਲੈਣਾ ਬਈ।
ਹਾਂ, 24,000 ਦੀ ਲਈ ਆ, ਮਗਰ ਇੱਕ ਪੱਠ ਆ ਵੀਰੇ ਇਹਦੇ।
ਹਾਂ, 24,000 ਦੀ ਲਈ ਆ, ਇੰਨੇ ਕੁ ਦੀ ਉਹ ਲਈ ਹੋਊ ਬਾਈ।
ਹਾਂ,
ਹੁਣ ਗੱਪ ਦਾ ਕਾਹਨੂੰ ਬੋਲਣਾ ਬਾਈ ਨੇ, ਜੋ ਸੱਚ ਬਣੇ ਦੱਸ ਦਿੱਤਾ। ਬਸ ਇਹਦਾ ਨਫਾ ਲੈਣਾ। ਨਫਾ ਕਿੰਨਾ ਲੈਣਾਗਾ?
ਨਫਾ ਲੈ ਲਾਂਗੇ 5000 ਰੁਪਏ।
5000। 5000 ਕਹਿੰਦਾ, ਯਾਨੀ ਕਿ 2-3000 2500 ਦੇ ਵਿੱਚ ਵਿੱਚ ਛੱਡ ਦੂ। ਇਹ ਦੱਸਣ ਨਹੀਂ ਹੁੰਦਾ ਗੱਲ ਭਾਈ, ਜੇ ਬੰਦੇ ਨੇ ਇੰਨਾ ਮੰਗਣਾ ਹੁੰਦਾ ਗਾ, ਜੇ ਤੋੜ ਲਾਂਗੇ ਇੰਨਾ ਕੁ ਜਾ ਕੇ ਵੱਧੋ ਵੱਧ 3000 2500 ਦੇ ਵਿੱਚ ਵਿੱਚ ਹੋ ਜਾਊਗਾ।
ਬੱਕਰੀ ਚੰਗੀ ਆ।
ਕਿਉਂ ਬਾਬੇ, ਸਹੀ ਗਈ ਨਾ ਗੱਲ?
ਹਾਂ, ਹੋ ਜੂਗਾ ਵੀਰੇ।
ਮੈਂ ਐਂ ਹੁੰਦਾ ਹੁੰਦਾ ਗੱਲਬਾਤ। ਚੱਲ ਅੱਛਾ, ਤਿੰਨ ਨਫਾ ਤਾਂ ਲੈਣੀ ਲੈਣਾ ਘੱਟੋ ਘੱਟ।
ਬਸ ਤਿੰਨ ਤੇ ਦੇਣੀ ਆ ਵੀਰੇ ਆਪਾਂ। ਹਾਂ
ਚੱਲ ਠੀਕ ਆ ਬਾਬਾ ਜੀ।
ਹਾਂ, ਚੰਗਾ ਵੀਰੇ, ਓਕੇ।
ਬੱਕਰੀਆਂ ਦਿਖਾਉਂਦੇ ਆ ਬਈ ਆਹ ਬਜ਼ੁਰਗਾਂ ਦੇ ਬਾੜੇ ਦੇ ਵਿੱਚ। ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ।
ਅੱਛਾ, ਸਾਰੇ ਮੂਹਰੇ ਖੜੇ ਨੇ, ਕੋਈ ਨਹੀਂ, ਪਰਾਂ ਜਾਓ। ਆਹ ਦੇਖੋ, ਵੜਤੀ ਗਾਨੀ, ਹੁਣ ਨਵੀਂ ਗਾਨੀ ਪਾ ਕੇ ਫੇਰ ਇਹਦਾ ਕੰਮ ਨਵੇਂ ਸਿਰੇ ਤੋਂ ਚਲਾਉਣਾਗਾ। ਇਹ ਯਾਨੀ ਕਿ ਖਰੀਦ ਕੇ ਲਿਆਂਦੀ ਹੈਗੀ, ਨਵੇਂ ਸਿਰੇ ਤੋਂ ਕੰਮ ਚਲਾਉਣਾਗਾ। ਇਹਦਾ ਕੀ ਮੁੱਲ ਕਰਿਆ ਜੀ?
ਇਹਦਾ ਹੀ 35,000 ਆ।
ਅੱਛਾ, ਨਾਲ ਕੀ ਹੈ ਇਹਦੇ?
ਇਹਦੇ ਨਾਲ ਬੱਚਾ ਤਾਂ ਨਹੀਂ ਕੋਈ?
ਇਹਦੇ
ਇਹਦੇ ਮਗਰ ਬੱਚਾ ਤਾਂ ਨਹੀਂ ਕੋਈ? ਇਹ ਇਹਦਾ ਬਾਹਰ ਆ ਹਜੇ। ਆਹ ਦੇਖ ਇੱਧਰ,
35,000 ਉਹੀ ਮੰਗ ਲਿਆ, ਹਲੇ ਲਿਆ ਕੇ ਖੜਾਈ ਹੈ, ਇਹਨਾਂ ਨੂੰ ਪਤਾ ਨਹੀਂ। ਠੀਕ ਹੈ।
ਉਹਦੇ ਹਜੇ ਗਾਨੀ ਗੁੰਨੀ ਪਾਉਣੀ ਆ।
ਅੱਛਾ ਚਲੋ, ਦੋ ਵੱਡੀਆਂ ਬੱਕਰੀਆਂ ਦਿਖਾਉਂਦੇ ਆ, ਇਹਨਾਂ ਨੇ ਖਰੀਦੀਆਂ ਨੇ ਤੜਕੇ।
ਇਹਨਾਂ ਦੀ ਦੇਖ ਲਓ
ਠੀਕ ਹੈ, ਪੂਰਾ ਮੇਲਾ ਲਾਤਾ ਇਹਨਾਂ ਨੇ, ਬਹੁਤ ਰੁਪਈਆਂ ਨਾਲ ਖਰੀਦੀਆਂ ਨੇ। ਚਲੋ ਅੱਜ ਆਪਾਂ ਇਹਨਾਂ ਨੂੰ ਬੱਕਰੀਆਂ ਦਿਖਾਉਣਾਂਗੇ ਵੀ ਇਹ ਕਿੰਨਾ ਕੁ ਮੁੱਲ ਕਰਦੇ ਨੇ। ਹੁਣ ਜਿੰਨਾ ਭਾਈ ਅਗਲੇ ਨੇ ਖਰੀਦੀਆਂ ਨੇ ਉਹਨੂੰ ਨਫਾ ਤਾਂ ਅਗਲਾ ਲਊਗਾ ਹੀ, ਹਨਾ। ਕੱਲ ਮੁਕਾਉਂਦੇ ਆਂਗੇ ਆਪਾਂ। ਤੇ ਇਹਨਾਂ ਦਾ ਕੀ ਮੰਗਦੇ ਹੋ?
ਕਿਹੜੀਆਂ ਆਈ
ਇਹਨਾਂ ਦਾ ਜੋੜੀ ਦਾ,
ਇਹਦਾ? ਇਹ ਜੋੜੀ ਦਾ 1,20,000।
ਕੱਲੀ ਕੱਲੀ ਦਾ ਫਿਰ
ਕੱਲੀ ਕੱਲੀ ਦਾ ਵੱਧ ਹੋਊ।
ਕਿਵੇਂ?
ਹਾਂ, ਉਹਦਾ ਵੱਧ ਆ, ਇਹਦਾ ਘੱਟ ਆ ਥੋੜਾ ਜਿਹਾ।
ਉਹ ਇਹਦਾ ਵੱਧ ਕਿੰਨਾ ਕੁ ਜੀ?
ਇਹਦਾ 75,000 ਆ ਕੱਲੀ ਦਾ।
ਉਹ ਕਿਉਂ?
ਹਾਂ, ਉਹ ਫਰਕ ਆ, ਉਹਦੇ ਮਗਰ ਬੱਚਾ ਇੱਕ।
ਇਹਦੇ ਮਗਰ ਹੈ ਨਹੀਂ?
ਇਹਦੇ ਮਗਰ ਹੈ ਨਹੀਂ।
ਠੀਕ ਹੈ। ਗੱਭਣ ਵੀ ਨਹੀਂ ਗੀ ਇਹ?
ਨਾ, ਦੁੱਧ ਦਿੰਦੀ ਹੈ।
ਦੁੱਧ ਦਿੰਦੀ ਆ। ਫਿਰ ਮੁੱਲ ਜ਼ਿਆਦਾ ਨਹੀਂ ਹੋ ਗਿਆ?
ਘੱਟ ਕਰ ਲਾਂਗੇ।
ਇਹਦਾ ਬੱਚਾ ਕਿਹੜਾ ਗਾ?
ਆਹ ਦੇ ਪੱਠ
ਅੱਛਾ, ਇਹਦਾ ਮੁੱਲ ਜ਼ਿਆਦਾ ਕਾਹਤੋਂ ਕਰੀ ਜਾਂਦਾ ਬਾਬਾ?
ਪਹਿਲੇ ਨਹੀਂ ਸੂਈ ਆ ਵੀਰੇ ਹਜੇ, ਨਵੀਂ ਹੈ ਜਮਾ ਪੱਠ ਦੇ,
ਅੱਛਾ, ਦੰਦਾਂ ਦੀ? ਦੰਦਾਂ 6 ਦੰਦਾਂ।
6 ਦੰਦ ਆ ਇਹ।
ਕੱਦ ਕਾਠ ਕਿੰਨਾ ਕੁ ਹੋਊਗਾ?
ਕੱਦ ਘੱਟ ਹੈਗਾ 35 36 ਜੀ, 36 ਇੰਚ, 36 ਪਲੱਸ।
ਪੂਰਾ ਕਰੀ। 36 ਖੁੱਲ, 36 ਇੰਚ ਖੁੱਲਾ ਹੋਊਗਾ।
ਹਾਂ
35 ਤੋਂ ਤਾਂ ਬਹੁਤ ਜ਼ਿਆਦਾ ਉੱਪਰ ਹੈਗੀ, 36 ਤੋਂ ਵੀ 37.5 ਦੇ ਉੱਪਰ ਜਾ ਸਕਦੀ ਹੈਗੀ ਬੱਕਰੀ।
ਹਾਂ ਜੀ ਹਾਂ, ਆਰਡਰ ਵੀ ਪੂਰਾ ਵਧੀਆ ਜੀ, ਕੋਈ ਐ ਨਹੀਂ ਗੱਲ।
ਕੱਦ ਕਾਠ ਬਹੁਤ ਹੈਗਾ ਯਾਰ। ਆਰਡਰ ਖੋਲੀ, ਆਰਡਰ ਆ ਛੱਡ ਦੇ, ਗਲ ਛੱਡ ਦੇ ਤਾਂ ਵਿਚਾਰੀ ਦਾ।
ਛੱਡ ਦੇ ਮੈਨੂੰ,
ਹਾਂ ਲੈ,
ਥੱਲੋਂ ਦੇਖ ਲਾ ਮੈਂ।
ਸੂਈ ਨੂੰ ਥੋੜੇ ਦਿਨ ਹੋਏ ਨੇ ਨਾ ਹਲੇ।
ਹਾਂ ਯਾਰ, ਇਹ ਪੱਠ ਥੋੜੇ ਦਿਨਾਂ ਦੀ ਹੈਗੀ।
ਮੰਨ ਲਾ 80-85 ਕਿਲੋ ਦਾ ਵਜਨ ਹੀ ਹੋਊਗਾ ਬੱਕਰੀ ਦਾ, ਹੋਊਗਾ ਨਾ?
ਹਾਂ ਯਾਰ, ਆਰਾਮ ਨਾਲ ਆਈ ਆ, ਦੇਖੋ ਚਮਕ ਦੇਖੋ ਬੱਕਰੀ ਦੀ।
ਠੀਕ ਹੈ। ਕੋਈ ਘਾਟ ਵਾਧ ਤਾਂ ਨਹੀਂ ਹੈਗੀ ਬਾਈ? ਮੂੰਹ ਮਾਂ ਦੇਖ ਬਾਈ, ਮੂੰਹ ਦਿਖਾਈ ਕਿੰਨਾ, ਮੂੰਹ ਦੇਖ ਬੱਕਰੀ ਦਾ, ਮੂੰਹ ਦੇਖ ਕਿੰਨਾ ਬੱਕਰੀ ਦਾ।
ਕਿਸੇ ਪਾਸੋਂ ਘਾਟ ਨਹੀਂ ਹੈਗੀ, ਪੰਜ ਪੰਜ ਮੂੰਹ ਜਮਾ ਸਹੀ ਆ।
ਮੇਮਣਾ ਦਿਖਾਈ ਇਹਦਾ ਚੱਕ ਕੇ।
ਆਹ ਸੀ
ਆ ਫਿਰਦਾ ਨਿੱਕਾ ਜਿਹਾ ਵਿਚਾਰਾ।
ਆਹ ਪੱਠ ਹੈਗੀ।
ਆਹ ਪੱਠ ਹੈਗੀ, ਪੱਠ ਵੀ ਪੂਰੀ ਵਧੀਆ ਬਣੂਗੀ। ਹਾਲੇ ਤਾਂ ਥੋੜੇ ਦਿਨਾਂ ਦੀ ਸੂਈ ਹੋਈ ਹੈਗੀ। ਇੱਕ ਬੱਚਾ ਸੀਗਾ ਜਾਂ ਇੱਕ ਤੁਸੀਂ ਦੇਣਾ ਨਹੀਂਗਾ?
ਹਾਂ ਯਾਰ, ਇਹ ਪਹਿਲਣੀ ਆ ਬਈ ਯਾਰ, ਇੱਕ ਦਾ ਫਿਰ ਤਾਂ ਕਰਕੇ ਦਿੱਤਾ ਨਾ, ਪਹਿਲਣ ਇੱਕ ਦੇ ਦਿੰਦੀ ਆ ਜਾਂ ਦੋ ਦੇ ਦੂ ਬਸ।
ਅੱਛਾ, ਇੱਕ ਦੇ ਦੋ ਜਾਂ ਦੋ ਦੋ, ਚੱਲ ਇੱਕ ਦਿੱਤਾ ਗਾ ਕਹਿੰਦੇ।
ਇਹ ਤਾਂ ਅਗਲੀ ਵਾਰ ਬੱਕਰੀ ਤੀਜੇ ਸੂਏ ਜਿਵੇਂ ਹੁਣ।
ਹਾਲ ਦੇ ਵਿੱਚ ਇਹਨਾਂ ਨੂੰ ਇੱਕ ਮਿਲਿਆਗਾ ਨਾਲ, ਤਾਂ ਹੀ ਇਹ ਇੱਕ ਦੇ ਰਹੇ ਨੇਗੇ।
ਹਾਂ ਹਾਂ ਜੀ ਹਾਂ।
ਹੁਣ ਇਹਦੇ ਦੱਸੋ ਵੀ
ਆਹ ਫੜੀ ਦਲਪਤ।
ਇਹਦਾ ਕਿੰਨਾ ਸੂਆ ਫਿਰ?
ਇਹਦਾ ਤਾਂ ਹੋਊਗਾ ਬਈ ਦੂਜਾ ਸੂਆ, ਤੀਜੇ ਸੂ ਮੰਨ ਲਾ ਮੂਹਰੇ ਦਾ।
ਇਹਦੇ ਨਾਲ ਕੁਛ ਹੈ ਨਹੀਂ।
ਨਹੀਂ, ਇਹ ਨਾਲ ਨਹੀਂਗਾ।
ਕਿੰਨਾ ਮੁੱਲ ਦੱਸਿਆ ਜੀ ਇਹਦਾ ਕੱਲੀ ਦਾ?
ਦੱਸ ਦੇ ਤਾਂ।
ਦੱਸੀ ਕੱਲੀ ਦਾ।
ਇਹਦਾ 40,000 ਰੁਪਏ ਜੀ, 40,000 ਦੀ ਦੇ ਦਾਂਗੇ ਕੱਲੀ।
ਚੱਲ ਬਾਅਦ ਘੱਟ ਹੋ ਜੂਗੀ, ਕੋਈ ਚੱਕਰ ਨਹੀਂ। 40,000 ਸਮਝ ਗਏ ਵੀ 40,000 ਇਹਦਾ ਮੰਗਿਆ ਗਾ, ਦੇਣੀ ਤਾਂ ਹਲੇ ਇਹਨਾਂ ਨੇ ਪਤਾ ਨਹੀਂ।
ਤੇ ਉਹ ਬੱਕਰੀ ਦਿਖਾਉਣਾ।
ਲੈ ਇਹਦੇ ਲੱਗਿਆ ਵੀ ਹੈ ਕੁਛ? ਉਹ ਤੇ ਕਿੰਨਾ ਲੱਗ ਗਿਆ?
ਨਹੀਂ, ਉਹ ਤੇ ਲੱਗਿਆ, ਉਹ ਤੇ 55,000 ਲੱਗ ਗਿਆ।
ਲੱਗ ਗਿਆ ਜੀ 55,000 ਲੱਗ ਗਿਆ ਹੋਊਗਾ ਬਾਈ।
ਹਾਂ, ਉਹ ਤੇ 55 ਲੱਗਿਆ, ਇਹ ਤੇ ਨਹੀਂ ਲੱਗਿਆ ਸੀ।
ਅੱਛਾ, ਕੱਦ ਕਾਠ ਹੀ ਬਹੁਤ ਹੈ ਯਾਰ ਬੱਕਰੀਆਂ ਦਾ। ਇਹਦਾ ਬਾਈ
ਇਹ ਬੱਕਰੀ ਵੀ ਹੁਣ ਲਿਆਂਦੀ ਆ, ਪੱਠਾ ਨਹੀਂ ਗਏ ਇਹਦੇ ਮਗਰ ਦੋ।
ਇਹਦੇ ਮਗਰ ਦੋ ਦਿਖਾਈ ਦਿਖਾਈ।
ਹਾਂ, ਆ ਮੋੜੀ ਪੱਠ
ਆਹ ਕਾਲੀਆਂ।
ਅੱਜ ਮੇਲਾ ਲੁੱਟ ਕੇ ਰੱਖਿਆ ਸਾਰਾ ਦਿਨ ਇਹ ਬੰਦਿਆਂ ਨੇ।
ਆ ਜੋੜੀ ਇਹਦੇ ਮਗਰ ਆਈ।
ਜਿਹੜੀ ਬੱਕਰੀ ਵੱਡੀ ਉੱਤਰਦੀ ਹੈ, ਇਹ ਭੱਜ ਕੇ ਖਰੀਦ ਕੇ ਲਿਆਉਂਦੇ ਨੇ। ਕਿਉਂ? 1 2 3 5 6 ਜਾਣੇ ਨੇਗੇ ਇਹ, ਜੋ ਆਲੇ ਦਾਲੇ ਘੇਰਾ ਪਾ ਕੇ ਖੜ ਜਾਂਦੇ ਨੇ ਵੀ ਸਾਨੂੰ ਹੀ ਦੇ।
ਆ ਦੋ ਬੱਚੇ ਇਹਦੇ ਮਗਰ ਜਮਾ।
ਘੇਰਾ ਕਾਹਤੋਂ ਪਾਉਂਦੇ ਹੁੰਦੇ ਬਈ ਆਲੇ ਦਾਲੇ ਬੰਦੇ ਨੂੰ ਵੀ ਹਾਂ ਸਾਨੂੰ ਹੀ ਦੇ?
ਘੇਰਾ ਦਾ ਵੀਰੇ ਯਾਰ ਐਂ ਹੁਣ ਫਿਰ ਤੈਨੂੰ ਪਤਾ ਤੁਰ ਫਿਰ ਕੇ ਲੈਣੀ ਪੈਂਦੀ ਜੀ, ਉਹ ਮਿਲਦੀ ਰਹੇਗੀ ਛੇਤੀ।
ਲੈਣੀ ਪੈਂਦੀ ਹੈ, ਸਹੀ ਗੱਲ ਆ। ਆ ਨਾਲ ਕੀ ਪੱਠਾਂ ਨੇ ਦੋਏ?
ਪੱਠਾਂ ਨੇ ਵੀਰੇ ਦੋਨੇ। ਹਾਂ ਜੀ ਹਾਂ,
ਕਿੰਨਾ ਟਾਈਮ ਦੀਆਂ ਆਉਣਗੀਆਂ ਇਸ, ਕੀ ਲੱਗਦਾ?
ਇਹ ਹੈਗੇ ਆ ਮੰਨ ਲਾ 5-5 ਮਹੀਨੇ ਦੀਆਂ
ਦਿਖਾਈ ਬਈ ਉਹ ਪੈਣੀ ਵਾਲਿਆ। ਆ ਦੇਖੀ ਪੱਠਾਂ ਪੰਜ ਪੰਜ, ਮੂੰਹ ਦੇਖ ਪੱਠਾਂ ਦੇ, ਬਾਕੀ ਤਾਂ ਗੱਲਾਂ ਚੋਂ ਗੱਲਾਂ।
ਬੜੀਆਂ। ਆਹ ਦੇਖੋ ਮੇਮਣੇ ਦੇ ਮੂੰਹ ਯਾਰ, ਕੋਈ ਐ ਨੀ ਗੱਲ, ਖੀਰੀਆਂ ਜਮਾ ਕੱਚੀਆਂ।
ਆ ਫੜੀ ਬਈ ਓਏ, ਆ ਦੇਖ ਤੋਤੇ ਨੇ ਜਮਾ ਤੋਤੇ ਬਣੇ ਤਨੇ। ਆ ਦੇਖ ਕਿੰਨਾ ਮੂੰਹ ਆ ਪੱਠ ਦਾ। ਤੇ ਦੰਦ ਕਿਵੇਂ ਨੇ ਇਹਦੇ ਬਈ? ਖੋਲ, ਲਾ ਗਈ ਦੰਦ,
ਦੰਦ ਹੀ ਅੱਧੀ ਹੈ ਜੀ ਇਹ ਬੱਕਰੀ। ਹਾਂ, ਲਾਈ ਵੀ ਨਹੀਂ ਬਲੇ ਨੇ, ਅੱਧੀ ਆ।
ਠੀਕ ਹੈ। ਫਿਰ ਵੀ ਕੱਦ ਕਾਠ ਬਹੁਤ ਆ। ਮੁੱਲ ਪੱਠਾਂ ਤਾਂ ਹੈਗੀਆਂ ਸੋਹਣੀਆਂ ਬਈ।
ਪੱਠਾਂ ਬਹੁਤ ਸੋਹਣੀਆਂ ਜੀ ਮਗਰ ਇਹ।
ਮੁੱਲ ਕੀ ਕਹਿੰਦਾ ਸੀ?
ਮੁੱਲ ਜੀ ਇਹਦਾ 70,000 ਰੁਪਇਆ ਸੋਰੇ ਪੱਠਾਂ।
70,000। ਖੋਲੀ ਥੱਲੋਂ।
ਸੁਦੇ ਪੱਠਾਂ 70,000। ਹਾਂ ਲੈ, ਥਣ ਵੀ ਠੀਕ ਨੇਗੇ, ਓਕੇ ਦੀ ਰਿਪੋਰਟ ਹੈਗੀ।
ਮੇਵਣੀਆਂ ਪੂਰੀਆਂ ਸੋਹਣੀਆਂ ਜੀ ਮਗਰ।
ਇਹ ਹੁਣੀ ਲਿਆਂਦੇ ਖਰੀਦ ਕੇ?
ਹਾਂ ਯਾਰ, ਲੈ ਕੇ ਆਏ ਤਾਂ ਪਟਾ ਗਾਨੀ ਵਿੱਚ।
ਇਹ ਬਸ ਲਿਆ ਕੇ ਹਲੇ ਬਾੜੇ 'ਚ ਖੜਾਈ ਆ। ਹੁਣ ਇਹਦਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾਗਾ, ਯਾਨੀ ਕਿ ਇਹਦੇ ਗਾਨੀਆਂ ਗੁੰਨੀਆਂ ਪਾ ਕੇ, ਜੋ ਗਾਨੀਆਂ ਪੈ ਗਈਆਂ, ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਕੇ ਇਹਦਾ ਫੇਰ ਵੇਚਣਗੇ ਬਾਈ।
ਹਾਂ ਜੀ ਹਾਂ।
ਐਵੇਂ ਤਾਂ ਹੁਣ ਵੇਚਦੇ ਵੀ ਨਹੀਂ ਹੈਗੇ ਨਾ। ਹੋਰ ਕੋਈ ਬਾਈ? ਇਹ ਤਾਂ ਚਲੋ ਆ ਗਈਆਂ ਸਾਰਿਆਂ ਤੋਂ ਮਹਿੰਗੀਆਂ ਬੱਕਰੀਆਂ ਨੇ ਜਿਹੜੀਆਂ ਅੱਜ ਮੈਨੂੰ ਲੱਗਦਾ ਇਹਨਾਂ ਦੇ ਵਾੜਿਆਂ ਦੇ ਵਿੱਚ ਹੀ ਸੀਗੀਆਂ।
ਹਾਂ ਯਾਰ, ਇਸ ਤੋਂ ਬਾਅਦ ਨਾਰਮਲ ਮੁੱਲ ਵਾਲੀਆਂ ਜੀ।
ਤਿੰਨ ਬੱਕਰੀਆਂ ਦਿਖਾਈ ਨੇ, ਤਿੰਨੇ ਪੂਰੇ ਸਿਰੇ ਦੀਆਂ।
ਹਾਂ ਜੀ।
ਆਹ ਆਪਾਂ ਨੂੰ ਆਹ ਸਾਰੀ ਸਿਰੇ ਦੀ ਲੱਗੀ, ਕਿਉਂ? ਕਿਉਂਕਿ ਨਾਲ ਦੋ ਬੱਚੇ ਨੇ ਤੇ ਪੱਠਾਂ ਨੇਗੇ।
ਰੇਟ ਵਾਲੀਆਂ ਵੀ ਹੈਗੀਆਂ ਹੋਰ।
ਹੈਂ,
ਹੋਰ ਰੇਟ ਵਾਲੀਆਂ ਵੀ ਹੈਗੀਆਂ ਵਿੱਚ।
ਇਹ ਤਾਂ ਬਾਹਲੇ ਘੱਟ ਵਾਲੀਆਂ ਹੋਣਗੀਆਂ।
ਆਹ ਕਾਲੀ ਖੜੀ ਆ, ਉਹਦੇ ਮਗਰ ਦੋ ਬੱਚੇ ਆ, ਇਹਦੇ ਮਗਰ ਦੋ ਬੱਚੇ ਆ।
10-12 ਹਜ਼ਾਰ ਵਾਲੀ ਵੀ ਹੈਗੀ ਹੈ ਜੀ?
ਨਹੀਂ, ਇੰਨੇ ਵਾਲੀ ਨਹੀਂ ਕੋਈ।
ਅੱਛਾ, 15 ਵਾਲੀ।
ਹਾਂ, 20 ਬੂ ਦੇ ਨੇੜੇ ਵਾਲੀਆਂ ਹੀ।
ਠੀਕ ਹੈ, 20 ਦੇ ਨੇੜੇ ਵਾਲੀਆਂ ਪੱਠਾਂ ਨੇਗੀਆਂ ਬੱਕਰੀਆਂ। ਬਾਕੀ ਅੱਜ ਇਹਨਾਂ ਨੇ ਬੱਕਰੀਆਂ ਦਿਖਾ ਕੇ ਨਜ਼ਾਰਾ ਲਿਆਤਾ, ਫੁੱਲ ਨਜ਼ਾਰਾ ਆ ਗਿਆ। ਠੀਕ ਆ, ਚੰਗਾ ਚਾਚਾ ਜੀ, ਚੰਗਾ ਜੀ।
ਚੰਗਾ ਜੀ।